ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਮੌਸਮ ਪੰਜਾਬ ਦਾ ਅੱਜ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਰਿਪੋਰਟ ਇਸ ਵੀਡੀਓ ਦੇ ਵਿੱਚ ਦੇਣੀ ਹੈ ਮੌਸਮ ਦੀ। 11 ਨਵੰਬਰ ਦਾ ਦਿਨ ਹੈ ਤੇ ਸਵੇਰ ਦਾ ਟਾਈਮ ਹੈ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਹਾਂ ਕਿ ਮੌਸਮ ਇਸ ਵੇਲੇ ਖੁਸ਼ਕ ਤੇ ਸਾਫ਼ ਹੀ ਬਣਿਆ ਹੋਇਆ। ਪੰਜਾਬ ਤੇ ਨਾਲ ਲੱਗਦੇ ਆਪਾਂ ਖੇਤਰਾਂ ਦੀ ਵੀ ਗੱਲ ਕਰ ਲਈਏ ਤੇ ਪੰਜਾਬ ਦੇ ਮੌਸਮ ਦੇ ਵਿੱਚ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਅੱਜ ਸੰਭਵ ਨਹੀਂ ਹੈ। ਜੇਕਰ ਆਪਾਂ ਅੱਜ ਸਵੇਰ ਦੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ ਤੇ ਜਿਹੜੇ ਰਾਤਾਂ ਦੇ ਟੈਂਪਰੇਚਰ ਨੇ ਉਹ ਠੰਡੇ ਹੋ ਰਹੇ ਨੇ। ਬੀਤੀਆਂ ਰਾਤਾਂ ਦੇ ਮੁਕਾਬਲੇ ਰਾਤਾਂ ਹੁਣ ਠੰਡੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਸਵੇਰ ਦੇ ਟੈਂਪਰੇਚਰ ਦੀ ਗੱਲ ਕਰੀਏ ਤੇ 8 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ 6 ਦਸ਼ਾਰਿਆ। ਤੇ ਹਰਿਆਣਾ ਦੀ ਗੱਲ ਕਰੀਏ ਤਾਂ ਮਹਿੰਦਰਗੜ੍ਹ ਜ਼ਿਲ੍ਹਾ 6.6 ਡਿਗਰੀ ਦੇ ਨਾਲ ਉੱਥੇ ਟੈਂਪਰੇਚਰ ਦਰਜ ਹੋਏ ਨੇ, ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਸੋ ਹਰਿਆਣਾ ਦੇ ਵਿੱਚ 6 ਤੋਂ ਲੈ ਕੇ 8-9 ਦੇ ਵਿਚਕਾਰ ਟੈਂਪਰੇਚਰ ਚੱਲਦੇ ਹੋਏ ਨੇ ਰਾਤਾਂ ਦੇ, 8 ਤੋਂ ਲੈ ਕੇ 10 ਦੇ ਵਿਚਕਾਰ ਟੈਂਪਰੇਚਰ ਪੰਜਾਬ ਦੇ ਵਿੱਚ ਚੱਲਦੇ ਹੋਏ ਨੇ। ਰਾਤਾਂ ਠੰਡੀਆਂ ਹੋ ਰਹੀਆਂ ਨੇ। ਤੇ ਅੱਜ ਦਿਨ ਦੀ ਗੱਲ ਕਰੀਏ ਤੇ ਦਿਨ ਦੇ ਟੈਂਪਰੇਚਰ ਹੈ ਜਿਹੜੇ ਉਹ ਜਿਹੜੇ ਸਟੇਬਲ ਰਹਿਣ ਦੀ ਉਮੀਦ ਹੈ, ਕਿਉਂਕਿ ਦਿਨ ਬਹੁਤੇ ਗਰਮ ਤੇ ਖੁਸ਼ਕ ਨਹੀਂ ਹੋਣਗੇ, ਕਿਉਂਕਿ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਪਹਾੜਾਂ ਦੇ ਵਿੱਚ, ਜਿਹੜਾ ਇੱਕ ਪਹਾੜਾਂ ਦੇ ਵਿੱਚ ਪਿੱਛੇ ਸਿਸਟਮ ਇੱਕ ਬਰਫ਼ਬਾਰੀ ਦੇ ਕੇ ਗਿਆ, ਜਿਹਦੇ ਨਾਲ ਉੱਥੇ ਬਰਫ਼ਬਾਰੀ ਦਾ ਇੱਕ ਦੌਰ ਲੱਗਿਆ ਹਿਮਾਚਲ ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ। ਤੇ ਥੱਲੇ ਜਿਹੜੇ ਮੈਦਾਨੀ ਖੇਤਰ ਨੇ ਉਹ ਠਰ ਰਹੇ ਨੇ, ਕਿਉਂਕਿ ਪਹਾੜਾਂ ਤੋਂ ਆਉਂਦੀਆਂ ਠੰਡੀਆਂ ਦੀ ਖੁਸ਼ਕ ਹਵਾਵਾਂ ਉੱਤਰ ਪੱਛਮ ਦੀਆਂ ਮੈਦਾਨਾਂ ਨੂੰ ਜਿਹੜੀਆਂ ਨੇ ਠਾਰ ਰਹੀਆਂ ਨੇ ਤੇ ਇਸ ਕਰਕੇ ਜਿਹੜੇ ਦਿਨਾਂ ਦੇ ਟੈਂਪਰੇਚਰ ਵੀ ਥੱਲੇ ਨੂੰ ਜਾ ਰਹੇ ਨੇ। ਸੋ ਇਹ ਸਾਰੀ ਕਹਾਣੀ ਆ। ਅੱਜ ਮੌਸਮ ਦੇ ਵਿੱਚ ਕੋਈ ਵੱਡੀ ਫੇਰ ਬਦਲ, ਕੋਈ ਤਬਦੀਲੀ ਸੰਭਵ ਨਹੀਂ ਹੈ। ਜੇਕਰ ਤਾਜ਼ਾ ਰਿਪੋਰਟ ਦੇਖੀਏ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, 11 ਨਵੰਬਰ ਦੀ ਤਰੀਕ ਹੋਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਹੈ। 11 ਤੇ 12 ਅਗਲੇ 48 ਘੰਟਿਆਂ ਦੇ ਲਈ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਆ। ਕੋਲਡ ਵੇਵ ਯਾਨੀ ਕਿ ਸੀਤ ਲਹਿਰ ਦੇ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ। ਸੋ ਠੰਡ ਜ਼ੋਰ ਫੜੇਗੀ ਆਉਂਦੇ 48 ਘੰਟਿਆਂ ਦੇ ਵਿੱਚ। ਇਹ ਅਲਰਟ ਅੱਗੇ ਵੀ ਲਾਗੂ ਰਹਿ ਸਕਦੇ ਨੇ। ਸੋ ਇਹਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਅੱਜ ਦੇ ਲਈ ਇਹ ਅਲਰਟ ਜਿਹੜੇ ਲਾਗੂ ਕੀਤੇ ਜਾ ਚੁੱਕੇ ਨੇ। ਮੀਂਹ ਦੇ ਕੋਈ ਚਾਂਸ ਨਹੀਂ ਆ, ਵੱਡੇ ਮੀਂਹ ਝੱਖੜ ਦੇ ਫਿਲਹਾਲ ਪੰਜਾਬ ਦੇ ਵਿੱਚ ਕੋਈ ਚਾਂਸ ਅੱਜ ਦੇ ਲਈ ਤਾਂ ਫਿਲਹਾਲ ਨਹੀਂ ਹੈ। ਧੰਨਵਾਦ।